ਸਾਨੂੰ ਖੁਸ਼ੀ ਇਸ ਗੱਲ ਦੀ ਹੁੰਦੀ ਹੈ ਕਿ ਉਹਦਾ ਮਾਂ ਬਾਪ ਅੱਜ ਜੀਂਦਾ ਹੋਇਆ, ਨਹੀਂ ਤਾਂ ਨਸ਼ੇ ਵਾਲੇ ਦਾ ਮਾਂ ਪਿਓ ਜੀਂਦਾ ਨਹੀਂ ਹੁੰਦਾ, ਇੱਕ ਜੀਂਦੀ ਲਾਸ਼ ਹੁੰਦੀ ਹੈ। ਨਵੀਂ ਮਿਸਾਲ, ਕੱਲ੍ਹ ਹੀ ਉਹ ਬੰਦਾ ਬਾਹਰੋਂ ਆਇਆ ਸੀ ਮੁੰਡਾ, ਅਸੀਂ ਮਹੀਨੇ ਦਾ ਉਹਨੂੰ ਦਿੱਤਾ ਸੀ ਵੀ 1 ਮਹੀਨੇ 'ਚ ਤੂੰ ਨਾਰਮਲ ਹੋ ਜਾਣਾ, ਔਰ ਬੰਦਾ 15 ਦਿਨ ਦੇ ਵਿੱਚ ਨਸ਼ਾ ਛੱਡ ਕੇ ਸਾਡੇ ਕੋਲ ਕੱਲ੍ਹ ਡੱਬਾ ਲੈ ਕੇ ਆਇਆ ਮਠਿਆਈ ਦਾ। ਜਾਂ ਡੋਡੇ ਲੈ ਰਿਹਾ, ਜਾਂ ਉਹ ਆਪਣਾ ਕੋਈ ਚਿੱਟਾ ਲੈ ਰਿਹਾ, ਜਾਂ ਕੋਈ ਜੀਭ ਵਾਲੀ ਗੋਲੀ ਲੈ ਰਿਹਾ, ਪਹਿਲੇ ਹੀ ਦਿਨ ਤੋਂ ਛੱਡਣੀ ਆ ਔਰ ਪਹਿਲੀ ਹੀ ਖੁਰਾਕ ਤੋਂ ਸਾਡਾ ਅਸਰ ਸ਼ੁਰੂ ਉਹਨੇ ਕਰ ਦੇਣਾ। ਇੱਕ ਜਰੀਆ ਅਸੀਂ ਮੈਡੀਸਨ ਦਿੰਦੇ ਆ ਇਮਾਨਦਾਰੀ ਨਾਲ ਔਰ ਪਿਓਰ ਸ਼ੁੱਧ ਜੜੀਆਂ ਬੂਟੀਆਂ ਦੀ। ਅਸੀਂ ਤਾਂ ਆਪਣਾ ਇਹ ਚੀਜ਼ਾਂ ਦਾ ਨਾਮ ਵੀ ਰੱਖਿਆ, ਉਹ ਸਾਡੀ ਕੋਈ ਜੜੀ ਬੂਟੀ, ਕੋਈ ਕੈਮੀਕਲ, ਕੋਈ ਸਟੀਰੋਇਡ, ਕੋਈ ਐਲੋਪੈਥੀ ਕੋਈ ਸਾਬਤ ਕਰ ਦਿਓ ਤਾਂ ਅਸੀਂ ਉਹ ਜ਼ਿੰਮੇਵਾਰ ਹਾਂ ਉਸ ਚੀਜ਼ ਦੇ। ਜਾਂ ਕੈਮੀਕਲ ਤੋਂ ਦਵਾਈਆਂ ਲੈ ਕੇ ਉਹ ਲੈਂਦੇ ਜੀ, ਅਸੀਂ ਠੀਕ ਹੋ ਜਾਂਗੇ, ਨਸ਼ਾ ਛੱਡ ਜਾਂਗੇ, ਪਰ ਨਹੀਂ, ਜਿੰਨੀ ਦੇਰ ਤੁਹਾਡਾ ਲੀਵਰ ਡੀਟੌਕਸ ਨਹੀਂ ਹੁੰਦਾ ਜਾਂ ਮਾਈਂਡ ਫਰੈਸ਼ ਨਹੀਂ ਹੁੰਦਾ, ਉਨੀ ਦੇਰ ਤੁਸੀਂ ਨਸ਼ਾ ਨਹੀਂ ਛੱਡ ਸਕਦੇ। ਉਹ ਫਿਰ ਤੁਸੀਂ ਹੁਣ ਕਈਆਂ ਸੈਂਟਰਾਂ 'ਚ ਲੋਕੀ ਜਾਂਦੇ ਆ, ਲੱਖਾਂ ਕਰੋੜਾਂ ਰੁਪਈਆ ਆਪਣਾ ਖਰਾਬ ਕਰਦੇ ਸੈਂਟਰਾਂ 'ਚ ਜਾ ਕੇ ਨਾ, ਫਿਰ ਉਹ ਲੱਗ ਪੈਂਦੇ ਆ ਕੇ ਬੱਚੇ, ਪਰ ਉਹ ਲੀਵਰ ਵਿੱਚੋਂ ਉਹਨਾਂ ਦੇ ਗੰਧਲੀ ਨਹੀਂ ਜਾਂਦੀ। ਲੀਵਰ ਸਾਫ਼ ਹੋਣਾ ਚਾਹੀਦਾ, ਡੀਟੌਕਸ ਹੋਣਾ ਚਾਹੀਦਾ।
ਵੈਸੇ ਜਿਵੇਂ ਕਹਿੰਦੇ ਹੁੰਦੇ ਸਿਆਣੇ ਨੇ ਪਹਿਲਾਂ ਵੀ, ਆਪਣੇ ਪੰਜਾਬ ਦੀ ਕਹਾਵਤ ਹੈ, ਪੰਜ ਆਬਾਂ ਦੀ ਧਰਤੀ ਸੀ, ਪੰਜ ਦਰਿਆ ਵਗਦੇ ਸੀਗੇ, ਸਾਫ ਸੁਥਰਾ ਪਾਣੀ ਸੀਗਾ। ਅੱਜ ਉਹ ਦਰਿਆ ਵੀ ਗੰਦਲੇ ਹੋ ਗਏ ਤੇ ਨਾਲ ਛੇਵਾਂ ਦਰਿਆ ਇੱਕ ਹੋਰ ਜਿਹੜਾ ਨਸ਼ਿਆਂ ਦਾ ਵਗ ਗਿਆ। ਅੱਜ ਪੰਜਾਬ ਦਾ ਕੋਈ ਇਹੋ ਜਿਹਾ ਘਰ ਨਹੀਂ ਜਿੱਥੇ ਨਸ਼ੇ ਨੇ ਆਮਦ ਨਾ ਕੀਤੀ ਹੋਵੇ। ਹਰ ਚਾਹੇ ਛੋਟਾ ਹੈ ਚਾਹੇ ਵੱਡਾ ਹੈ, ਲਤ ਹੁੰਦਾ ਨਸ਼ੇ, ਲੇਕਿਨ ਤੁਹਾਡੀ ਇਹ ਦਵਾਈ ਦੇ ਨਾਲ ਜਿਹੜਾ ਖਾਣ ਦੇ ਨਾਲ ਪੇਸ਼ੈਂਟ ਜਿਹੜਾ ਉਹ ਨਸ਼ੇ ਨੂੰ ਤੌਬਾ ਕਰਦਾ ਆ।
ਸਾਡੇ ਕੋਲ ਤਾਂ ਤੁਸੀਂ ਆਪਣੀ ਹੀ ਜੜੀਆਂ ਬੂਟੀਆਂ ਤੋਂ ਅਸੀਂ ਕੈਪਸੂਲ ਤਿਆਰ ਕਰਦੇ ਆ ਔਰ ਪਾਊਡਰ ਬਣਾਉਂਦੇ ਆ, ਜਿਹੜਾ ਕਿ ਆਪਣਾ ਮਤਲਬ ਪਹਿਲੇ ਹੀ ਡੋਜ਼ ਤੋਂ ਉਹਨੇ ਆਪਣਾ ਪੂਰਾ ਕਰਨਾ ਸ਼ੁਰੂ ਕਰ ਦੇਣਾ ਆਪਣਾ ਅਸਰ। ਤੇ ਜਿੱਦਾਂ ਕੋਈ ਬੰਦਾ ਫੀਮ ਲੈ ਰਿਹਾ ਜਾਂ ਡੋਡੇ ਲੈ ਰਿਹਾ ਜਾਂ ਉਹ ਆਪਣਾ ਕੋਈ ਚਿੱਟਾ ਲੈ ਰਿਹਾ ਜਾਂ ਕੋਈ ਜੀਭ ਵਾਲੀ ਗੋਲੀ ਲੈ ਰਿਹਾ, ਪਹਿਲੇ ਹੀ ਦਿਨ ਤੋਂ ਛੱਡਣੀ ਆ ਔਰ ਪਹਿਲੀ ਹੀ ਖੁਰਾਕ ਤੋਂ ਸਾਡਾ ਅਸਰ ਸ਼ੁਰੂ ਉਹਨੇ ਕਰ ਦੇਣਾ। ਨਾ ਕੋਈ ਟੋਟ ਲੱਗੇਗੀ, ਨਾ ਕੋਈ ਨੱਕ ਚੋਂ ਪਾਣੀ ਵਗੇਗਾ, ਨਾ ਕੋਈ ਲੂਜ ਮੋਸ਼ਨ ਲੱਗਣਗੇ, ਨਾ ਹੀ ਉਹਨੂੰ ਘਬਰਾਹਟ ਹੋਊਗੀ ਕਿਸੇ ਤਰ੍ਹਾਂ ਦੀ, ਦਰਦ ਨਹੀਂ ਹੋਊਗੀ। ਹਰ ਪ੍ਰੋਪਰ ਮੈਡੀਸਨ ਅਸੀਂ ਤਿਆਰ ਕੀਤੀ ਹੋਈ ਹੈ ਉਹਦੇ ਵਾਸਤੇ। ਤੇ ਸਾਡੇ ਕੋਲ ਮਤਲਬ ਨਵੀਂ ਮਿਸਾਲ, ਕੱਲ੍ਹ ਹੀ ਉਹ ਬੰਦਾ ਬਾਹਰੋਂ ਆਇਆ ਸੀ ਮੁੰਡਾ, ਅਸੀਂ ਮਹੀਨੇ ਦਾ ਉਹਨੂੰ ਦਿੱਤਾ ਸੀ ਵੀ 1 ਮਹੀਨੇ 'ਚ ਤੂੰ ਨਾਰਮਲ ਹੋ ਜਾਣਾ, ਔਰ ਬੰਦਾ 15 ਦਿਨ ਦੇ ਵਿੱਚ ਨਸ਼ਾ ਛੱਡ ਕੇ ਸਾਡੇ ਕੋਲ ਕੱਲ੍ਹ ਡੱਬਾ ਲੈ ਕੇ ਆਇਆ ਮਠਿਆਈ ਦਾ। ਕਹਿੰਦਾ ਜੀ ਮੇਰੇ ਸਿਰੋਂ ਇਹ ਅਲਾਮਤ ਰਹਿ ਗਈ ਆ, ਤੁਹਾਡਾ thank you. ਤੇ ਇਹਨਾਂ ਤੋਂ ਸਾਨੂੰ ਪਰਹੇਜ਼ ਕਰਨਾ ਚਾਹੀਦਾ।
ਬਿਲਕੁਲ, ਜਿੱਥੇ ਤੁਸੀਂ ਇਹ ਅਲਾਮਤ ਨੂੰ ਹਟਾਉਂਦੇ ਹੋ, ਉੱਥੇ ਇੱਕ ਕਿਸਮ ਦੀ ਸਮਾਜ ਸੇਵਾ ਵੀ ਹੈ, ਲੋਕਾਂ ਦੇ ਘਰ ਦੇ ਵਿੱਚ ਖੁਸ਼ੀਆਂ ਵਾਪਸ ਆਉਂਦੀਆਂ, ਕਿਉਂਕਿ ਨਸ਼ਿਆਂ ਨੇ ਘਰ ਜਿਹੜੇ ਉਜਾੜ ਦਿੱਤੇ ਆ। ਜਦੋਂ ਕੋਈ ਨਸ਼ਾ ਛੱਡਦਾ, ਉਹ ਆ ਕੇ ਤੁਹਾਡਾ ਧੰਨਵਾਦ ਕਰਦਾ ਹੈ ਤੇ ਉਹਦੇ ਚਿਹਰੇ ਦੀ ਰੌਣਕ ਵੀ ਦੱਸਦੀ ਹੈ। ਜਿੱਥੇ ਉਹ ਲੋਕ ਘਰ ਨੂੰ ਹੁੰਦਾ, ਸਮਾਜ ਨੂੰ ਹੁੰਦਾ, ਦੇਸ਼ ਨੂੰ ਹੁੰਦਾ ਹੈ, ਆਪਣੇ ਸਟੇਟ ਨੂੰ ਹੁੰਦਾ ਹੈ। ਸੋ ਇਹ ਜਿਹੜਾ ਆ ਤੁਹਾਡਾ ਯਤਨ ਹੈ, ਇਹ ਸ਼ਲਾਘਾਯੋਗ ਹੈ। ਤੇ ਕਿੱਦਾਂ ਦੇ ਲੋਕਾਂ ਦਾ ਤੁਹਾਡਾ ਹੁੰਗਾਰਾ ਮਿਲਦਾ ਜਦੋਂ ਆ ਕੇ ਕਹਿ ਦਿੰਦੇ ਜੀ ਅੱਜ ਅਸੀਂ ਸੁਰਖਰੂ ਹੋ ਗਏ ਹਾਂ, ਨਸ਼ੇ ਨੂੰ ਤੌਬਾ ਕਰਨੀ ਦਿੱਤੀ ਆ?
ਉਹ ਤੁਸੀਂ ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ।
ਸਾਨੂੰ ਖੁਸ਼ੀ ਇਸ ਗੱਲ ਦੀ ਹੁੰਦੀ ਹੈ ਕਿ ਉਹਦਾ ਮਾਂ-ਬਾਪ ਅੱਜ ਜੀਂਦਾ ਹੋਇਆ, ਨਹੀਂ ਤਾਂ ਨਸ਼ੇ ਵਾਲੇ ਦਾ ਮਾਂ-ਪਿਓ ਜੀਂਦਾ ਨਹੀਂ ਹੁੰਦਾ, ਇੱਕ ਜੀਂਦੀ ਲਾਸ਼ ਹੁੰਦੀ ਆ।
ਪਰਿਵਾਰ ਮਰਿਆ ਹੁੰਦਾ।
ਪਰਿਵਾਰ ਮਰਿਆ ਹੁੰਦਾ। ਸਾਡੇ ਕੋਲ ਲੋਕੀ ਧਾਹਾਂ ਮਾਰ ਮਾਰ ਰੋਂਦੇ ਇੱਥੇ ਆ ਕੇ ਮਾਂ ਪਿਓ ਨਾ, ਕੀ ਕਰਨਗੇ ਉਹ? ਇੱਕ ਬੱਚੇ ਹੀ ਮਾਂ ਪਿਓ ਦੇ ਖੰਭ ਹੁੰਦੇ ਆ, ਪਰ ਹੁੰਦੇ ਆ, ਇਹਨਾਂ ਨਾਲ ਹੀ ਆਪਾਂ ਤਰੱਕੀ ਕਰਨੀ ਆ। ਬੱਚਿਆਂ ਦੀ ਨਵੀਂ ਸੋਚ ਨੇ ਆਪਾਂ ਨੂੰ, ਕੋਈ ਬਾਹਰ ਜਾਂਦਾ, ਵਿਦੇਸ਼ ਜਾਂਦਾ, ਕੋਈ ਇੱਥੇ ਬਿਜ਼ਨਸ ਕਰਦਾ, ਜਦੋਂ ਉਹ ਨਸ਼ੇ 'ਚ ਗ੍ਰਸਤ ਹੋ ਜਾਂਦਾ, ਫਿਰ ਉਹ ਆਪਣੇ ਆਪ ਜੋਗਾ ਵੀ ਨਹੀਂ ਰਹਿੰਦਾ, ਕਿਸੇ ਜੋਗਾ ਤਾਂ ਉਹਨੇ ਕੀ ਹੋਣਾ ਨਾ। ਤੇ ਉਹ ਬੜੀ ਸਾਨੂੰ ਚਾਅ ਹੁੰਦਾ, ਬੜੀ ਖੁਸ਼ੀ ਹੁੰਦੀ ਹੈ ਨਾ।